Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਤਰਨਤਾਰਨ ਵਿਖੇ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਬਿਮਲ ਅਗਰਵਾਲ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਬਲਾਕਾਂ ਦੇ ਪ੍ਰਧਾਨਾਂ ਤੇ ਸਮੂਹ ਟੀਮ ਨੇ ਹਿੱਸਾ ਲਿਆ। ਇਸ ਮੀਟਿੰਗ ਵਿੱਚ ਕੈਮਿਸਟਾਂ ਨੂੰ ਪੰਜਾਬ ਫਾਰਮੇਸੀ ਕੌਂਸਲ ਵੱਲੋਂ ਕਰਵਾਏ ਜਾ ਰਹੇ ਚੋਣ ਸੰਬੰਧੀ ਵਿਚਾਰ ਸਾਂਝੇ ਕੀਤੇ ਗਏ ਤੇ ਇਸ ਮੀਟਿੰਗ ਵਿੱਚ ਉਮੀਦਵਾਰ ਸੁਸ਼ੀਲ ਕੁਮਾਰ ਪਹੁੰਚੇ, ਜਿਨ੍ਹਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜ਼ਿਲ੍ਹਾ ਤਰਨਤਾਰਨ ਵਿੱਚੋਂ ਕੈਮਿਸਟ ਐਸੋਸੀਏਸ਼ਨ ਵੱਲੋਂ ਭਾਰੀ ਵੋਟਾਂ ਦਵਾਈਆਂ ਜਾਣਗੀਆਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਸੁਰਿੰਦਰ ਦੁੱਗਲ, ਪ੍ਰੈਜ਼ੀਡੈਂਟ, ਪੰਜਾਬ ਕੈਮਿਸਟ ਐਸੋਸੀਏਸ਼ਨ।
ਸਰ, ਇਹ ਕਿਸ ਮੀਟਿੰਗ ਪਰਪਸ ਹੋ ਰਹੀ ਹੈ?
ਅੱਜ- ਅੱਜ ਅਸੀਂ ਤਰਨ ਤਾਰਨ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਹੈ। ਪਹਿਲੇ ਤਾਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਵਿਮਲ ਜੀ ਦਾ, ਚੇਅਰਮੈਨ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਕਿ ਅੱਜ ਸਾਨੂੰ ਇਸ ਆਪਣੀ ਮੀਟਿੰਗ ਦੇ ਵਿੱਚ ਬੁਲਾਇਆ। ਅੱਜ ਦਾ ਜਿਹੜਾ ਮੁੱਖ ਹੈ, ਉਹਦੇ ਵਿੱਚ ਦੋ ਗੱਲਾਂ ਤੁਹਾਡੇ ਨਾਲ ਅੱਜ ਕਰਨੀਆਂ। ਸਭ ਤੋਂ ਪਹਿਲੇ ਤਾਂ ਸਾਰੇ ਮੈਂਬਰਾਂ ਨੂੰ ਅੱਜ ਐਜੂਕੇਸ਼ਨ ਦੇ ਉੱਤੇ ਜਿਹੜਾ ਪ੍ਰੋਗਰਾਮ ਉਹਨਾਂ ਨੇ ਰੱਖਿਆ, ਉਹਦੇ ਉੱਤੇ ਗੱਲਬਾਤ ਕਰਨੀ ਹੈ। ਜਿਹੜੀਆਂ ਸਰਕਾਰ ਨੇ ਇੱਕ ਸੌ ਉਨਾਹਠ ਦਵਾਈਆਂ ਜਿਹੜੀਆਂ ਬੈਨ ਕੀਤੀਆਂ, ਉਹਦੇ ਉੱਤੇ ਕੰਪਲੀਟ ਡਿਟੇਲਸ ਦੱਸਣੀਆਂ ਔਰ ਉਹਦੇ ਨਾਲ ਹੀ ਪੰਜਾਬ ਗਵਰਨਮੈਂਟ ਨੇ ਜਿਹੜੀਆਂ ਪ੍ਰੋਡਕਟਸ ਜਿਹੜੇ ਹੈਗੇ ਨੇ, ਜਿਹੜੇ ਕਿ ਸ਼ਡਿਊਲ ਐਚ ਵਨ ਚ ਆਉਂਦੇ ਨੇ ਜਾਂ ਐਨਡੀਪੀਐਸ ਐਕਟ, ਉਹਦੇ ਬਾਰੇ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਨਾ ਹੈ, ਬਾਰੇ ਦੱਸਾਂਗੇ, ਤਾਂ ਕਿ ਸਾਰੇ ਕੈਮਿਸਟ ਜਿਹੜੇ ਆ ਤਰਨ ਤਾਰਨ ਡਿਸਟ੍ਰਿਕਟ ਦੇ, ਅੱਜ ਡ- ਯੂਨਿਟਾਂ ਤੋਂ ਆਏ ਨੇ, ਉਹ ਆਪਣੇ ਮੈਂਬਰਾਂ ਨਾਲ ਯੂਨਿਟ ਦੇ ਵਿੱਚ ਮੀਟਿੰਗ ਕਰਕੇ ਉਹਨੂੰ ਰਣਨੀਤੀ ਦੱਸਣਗੇ ਕਿ ਸਾਡੀ ਅਮੈਂਡਡ ਡਰੱਗ ਪਾਲਿਸੀ ਦੇ ਉੱਤੇ ਕੀ ਰਣਨੀਤੀ ਹੈ ਔਰ ਸਾਡੇ ਫਰਦਰ ਰੀਨਿਊਅਲ ਕਰਾਉਂਦੇ ਜਿਹੜੀਆਂ ਸਾਡੀਆਂ ਪ੍ਰੋਬਲਮ ਆਉਂਦੀਆਂ। ਅੱਜ ਸਾਰੀਆਂ ਗੱਲਾਂ ਉਹਦੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਇਲਾਵਾ ਪੰਜਾਬ ਸਟੇਟ ਫਾਰਮੇਸੀ ਕੌਂਸਲ ਦੇ ਇਲੈਕਸ਼ਨ ਜਿਹੜੇ ਅਨਾਉਂਸ ਹੋ ਚੁੱਕੇ ਨੇ ਔਰ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ ਅਸੀਂ ਸੁਸ਼ੀਲ ਬਾਂਸਲ ਜੀ ਤੇ ਸੁਰਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਆਪਣੀ ਪੂਰੀ ਟੀਮ ਛੇ ਮੈਂਬਰਾਂ ਦੀ, ਜਿਹਦੇ ਵਿੱਚ ਜਲੰਧਰ ਤੋਂ ਅ, ਤਜਿੰਦਰਪਾਲ ਜੀ ਔਰ ਆਪਣੇ ਰਵੀ ਨੰਦਾ ਜੀ ਹੁਸ਼ਿਆਰਪੁਰ ਤੋਂ ਨੇ, ਜਿਹੜੇ ਨੰਦਾ ਸਾਹਿਬ ਦੇ ਬੇਟੇ ਨੇ, ਡਾਕਟਰ ਗੁਰਪ੍ਰੀਤ ਨੇ, ਜਿਹੜੇ ਕਿ ਡੀਨ ਨੇ ਚਿਤਕਾਰਾ ਯੂਨੀਵਰਸਿਟੀ ਤੋਂ, ਤੇ ਉਹਨਾਂ ਦੇ ਨਾਲ ਹੀ ਸੁਸ਼ੀਲ ਬਾਂਸਲ ਜੀ itself, he is a candidate also here this, ਜਿਹੜੇ ਕਿ ਬਰਨਾਲਾ ਤੋਂ ਨੇ ਔਰ ਅੱਜ ਦੇ ਡੇਟ ਦੇ ਵਿੱਚ ਚੇਅਰਮੈਨ ਵੀ ਨੇ। ਮਿਸਟਰ ਸੰਜੀਵ ਕੁਮਾਰ ਨੇ, ਜਿਹੜੇ ਕਿ ਮਾਨਸਾ ਡਿਸਟ੍ਰਿਕਟ ਐਸੋਸੀਏਸ਼ਨ। ਸਾਡੇ ਇਹ ਛੇ ਕੈਂਡੀਡੇਟ ਨੇ। ਅਸੀਂ ਅੱਜ ਅਪੀਲ ਵੀ ਕਰਨ ਆਏ ਹਾਂ ਕਿ ਇਹਨਾਂ ਦਾ ਜਿਹੜਾ ਨੰਬਰ ਹੈ ਸੱਤ, ਨੌਂ, ਬਾਰਾਂ, ਤੇਰਾਂ, ਚੌਦਾਂ ਐਂਡ ਪੰਦਰਾਂ, ਇਹਨਾਂ ਦਾ ਸੀਰੀਅਲ ਨੰਬਰ ਹੈ। ਆਪਣੀਆਂ ਵੋਟਾਂ ਜਿਹੜੀਆਂ ਉਹ ਤੁਸੀਂ ਫਾਰਮੇਸੀ ਕੌਂਸਲ ਦੇ ਵਿੱਚ ਭੇਜੋ। ਉਹਦੇ ਨਾਲ ਸਾਰੇ ਮੈਂਬਰਾਂ ਨੂੰ ਇਹ ਵੀ ਜਾਣੂ ਕਰਾਉਣ ਜਾ ਰਹੇ ਆ ਕਿ ਅਸੀਂ ਜੋ ਲੇਟੈਸਟ ਸਰਕਾਰ ਦਾ ਫਰਮਾਨ ਹੈ ਪੰਜਾਬ ਸਟੇਟ ਫਾਰਮੇਸੀ ਕੌਂਸਲ ਦਾ ਕਿ ਆਪਣੇ ਵੋਟ ਦੇ ਨਾਲ ਉਹਨਾਂ ਨੇ ਆਧਾਰ ਕਾਰਡ ਤੇ ਆਪਣੇ ਰਜਿਸਟ੍ਰੇਸ਼ਨ ਦੀ ਕਾਪੀ ਸਾਈਨ ਕਰਕੇ ਜ਼ਰੂਰ ਲਾਣੀ ਹੈ। ਸੋ ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿਹੜੇ ਫਾਰਮੇਸੀ ਕੌਂਸਲ ਦੇ ਵਿੱਚ ਜੋ ਬੈਸਟ ਕੰਮ ਸੁਸ਼ੀਲ ਜੀ ਦੀ ਚੇਅਰਮੈਨੀ ਦੇ ਵਿੱਚ ਹੋਏ ਨੇ, ਤਾਂ ਕਿ ਅੱਗੇ ਤੋਂ ਵੀ, ਬਾਕੀ ਗੱਲਾਂ ਤਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਨਗੇ, ਅਸੀਂ ਅਸ਼ੋਰ ਕਰਦੇ ਹਾਂ ਕਿ ਫਾਰਮੇਸੀ ਕੌਂਸਲ ਪੰਜਾਬ ਦੇ ਵਿੱਚ ਸਾਡੇ ਕੈਮਿਸਟ ਭਰਾਵਾਂ ਨੂੰ, ਫਾਰਮਾਸਿਸਟਾਂ ਨੂੰ, ਚਾਹੇ ਉਹ ਕਿਸੇ ਵੀ ਜਗ੍ਹਾ ਤੇ ਨੇ, ਚਾਹੇ ਉਹ ਸਿਵਲ ਹਸਪੀਟਲ 'ਚ ਨੇ, ਚਾਹੇ ਉਹ ਜਨ ਔਸ਼ਧੀ ਸ਼ਾਪ ਦੇ ਉੱਤੇ ਨੇ, ਚਾਹੇ ਉਹ ਜਿਹੜੇ ਆਪਣੇ ਦਵਾਖਾਨਾ ਹੈਗੇ ਨੇ, ਚਾਹੇ ਸਰਕਾਰੀ ਜਿਹੜੇ ਕੈਮਿਸਟ ਹੈਗੇ ਨੇ ਸਾਡੇ ਫਾਰਮਾਸਿਸਟ, ਕਿਸੇ ਵੀ ਤਰ੍ਹਾਂ ਨੂੰ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਏਗੀ। ਅਸੀਂ ਇਹ ਇਸ ਮੰਚ ਤੋਂ ਅਸ਼ੋਰ ਕਰਦੇ ਹਾਂ।
ਜੀ, ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸ੍ਰੀ ਸੁਰਿੰਦਰ ਦੁੱਗਲ ਜੀ ਦਾ ਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਿਮਲ ਅਗਰਵਾਲ ਜੀ ਦਾ, ਸਾਡੇ ਚੇਅਰਮੈਨ ਸੁਰਿੰਦਰ ਸ਼ਰਮਾ ਜੀ ਦਾ ਤੇ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਅੱਜ ਇਸ ਮੀਟਿੰਗ ਦਾ ਮੈਨੂੰ ਉਹਨਾਂ ਨੇ ਹਿੱਸਾ ਬਣਾਇਆ, ਮੈਨੂੰ ਇਨਵਾਈਟ ਕੀਤਾ। ਅੱਜ ਦੋਸਤੋ, ਤੁਹਾਨੂੰ ਪਤਾ ਹੀ ਹੈ, ਪੂਰੇ ਪੰਜਾਬ ਅੰਦਰ ਪੰਜਾਬ ਫਾਰਮੇਸੀ ਕੌਂਸਲ ਦੀ ਇਲੈਕਸ਼ਨ ਚੱਲ ਰਹੀ ਆ। ਸਾਡੇ ਕੈਮਿਸਟਾਂ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਬੜਾ ਉਤਸ਼ਾਹ ਹੈ। ਇਸ ਵਾਰ ਪੀਸੀਏ ਨੇ ਇੱਕ ਸਾਡੀ ਟੀਮ ਬਣਾਈ ਆ, ਜਿਹਦਾ ਮੈਨੂੰ ਵੀ ਹਿੱਸਾ ਬਣਾਇਆ, ਟੀਮ ਨੂੰ ਰਿਕੋਗਨਾਈਜ਼ ਕੀਤਾ ਗਿਆ, ਛੇ ਮੈਂਬਰਾਂ ਦੀ ਟੀਮ ਬਣਾਈ ਆ। ਅਸੀਂ ਆਪਣੇ ਪਿਛਲੇ ਟੈਨਿਓਰ ਦੇ ਦੌਰਾਨ ਕੀਤੇ ਕੰਮਾਂ ਦੇ ਬਿਨਾਂ ਤੇ ਅੱਜ ਅਸੀਂ ਹਰ ਇੱਕ ਇੱਕ ਟੀਮ ਬਣਾਈ ਆ, ਹਰ ਇੱਕ ਡਿਸਟ੍ਰਿਕਟ ਦੇ ਵਿੱਚ ਜਾ ਕੇ ਅਪੀਲ ਕਰ ਰਹੇ ਹਾਂ ਵੀ ਜੋ ਕੰਮ ਪਿਛਲੇ ਢਾਈ ਤੋਂ ਤਿੰਨ ਸਾਲ ਦੇ ਦੌਰਾਨ ਹੋਏ ਨੇ ਫਾਰਮਾਸਿਸਟਾਂ ਦੀ, ਕੈਮਿਸਟਾਂ ਦੀ ਭਲਾਈ ਦੇ ਲਈ, ਉਸ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ। ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕੁਝ ਟੀਚੇ ਨੇ ਵੀ ਸਾਡੇ ਕੈਮਿਸਟਾਂ, ਫਾਰਮਾਸਿਸਟਾਂ ਦੀਆਂ ਕੁਝ ਪ੍ਰੋਬਲਮਸ ਅਜੇ ਪੈਂਡਿੰਗ ਪਈਆਂ ਨੇ, ਉਹਨਾਂ ਨੂੰ ਅਸੀਂ ਪੂਰਾ ਕਰ ਸਕੀਏ, ਖਰੇ ਉਤਰ ਸਕੀਏ। ਇਸੇ ਲੜੀ ਤਹਿਤ ਅਸੀਂ ਹਰ ਡਿਸਟ੍ਰਿਕਟ, ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਹਾਂਗੇ ਕਿ ਆਪਣੇ ਭਰਾਵਾਂ ਨੂੰ, ਫਾਰਮਾਸਿਸਟ ਭਰਾਵਾਂ ਨੂੰ, ਕੈਮਿਸਟ ਭਰਾਵਾਂ ਨੂੰ ਜਾਂ ਗੌਰਮੈਂਟ ਜੌਬ ਕਰਦੇ ਸਾਡੇ ਫਾਰਮਾਸਿਸਟ ਭਰਾਵਾਂ ਨੂੰ ਅਸੀਂ ਮਿਲ ਸਕੀਏ ਤੇ ਉਹਨਾਂ ਨੂੰ ਵੋਟ ਲਈ ਅਪੀਲ ਕਰ ਸਕੀਏ।
ਮੇਰਾ ਨਾਮ ਜੀ, ਮੈਂ ਬਿਮਲ ਅਗਰਵਾਲ, ਪ੍ਰੈਜ਼ੀਡੈਂਟ, ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਤਰਨਤਾਰਨ। ਅੱਜ ਜਿਹੜੀ ਇਹ ਤਰਨਤਾਰਨ ਦੇ ਵਿੱਚ ਐਜੂਕੇਸ਼ਨਲ ਮੀਟ ਰੱਖੀ ਗਈ ਹੈ ਕੈਮਿਸਟ ਡਰੱਗ ਦੇ ਜਿਹੜੇ ਵਰਤੋਂ ਦੇ ਲਈ, ਰੱਖ ਰਖਾਵ ਦੇ ਲਈ ਔਰ ਕੈਮਿਸਟਾਂ ਨੂੰ ਇੱਕ ਸਿੱਖਿਆ ਦੇਣ ਦੇ ਲਈ ਇੱਕ ਐਜੂਕੇਸ਼ਨਲ ਮੀਟ ਰੱਖੀ ਗਈ ਹੈ। ਔਰ ਇਹਦੇ ਵਿੱਚ ਬਹੁਤ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਸੁਰਿੰਦਰ ਦੁੱਗਲ ਜੀ, ਉਹਨਾਂ ਦੇ ਨਾਲ ਸਾਡੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਚੇਅਰਮੈਨ ਸ਼੍ਰੀ ਸੁਰਿੰਦਰ ਸ਼ਰਮਾ ਜੀ ਔਰ ਫਾਰਮੇਸੀ ਕੌਂਸਲ ਆਫ ਪੰਜਾਬ ਦੇ ਪ੍ਰੈਜ਼ੀਡੈਂਟ ਸ਼੍ਰੀ ਸੁਸ਼ੀਲ ਬਾਂਸਲ ਜੀ ਆਏ ਆ। ਅਸੀਂ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਔਰ ਇਹਨਾਂ ਨੂੰ ਧੰਨਵਾਦ ਦਿੰਦੇ ਆ ਵੀ ਇਹ ਇੱਥੇ ਸਾਡੀ ਇਸ ਐਜੂਕੇਸ਼ਨਲ ਮੀਟ ਦੇ ਵਿੱਚ ਸ਼ਿਰਕਤ ਕਰਨ ਆਏ ਆ, ਸਾਨੂੰ ਸਿੱਖਿਆ ਦੇਣ ਆਏ ਆ, ਸਾਨੂੰ ਸੁਝਾਅ ਦੇਣ ਆਏ ਆ, ਜਿਹੜੇ ਕਿ ਡਰੱਗ ਦੇ ਉੱਤੇ ਪਾਬੰਦੀਆਂ ਔਰ ਕੁਝ ਨਵੇਂ ਜਿਹੜੇ ਕਾਨੂੰਨ ਬਣਾਏ ਜਾ ਰਹੇ ਨੇ, ਜਿਹੜੇ ਕਿ ਕੈਮਿਸਟਾਂ ਉੱਤੇ ਥੋਪੇ ਵੀ ਜਾ ਰਹੇ ਨੇ, ਜਿਹਦੇ ਵਿੱਚ ਕੈਮਿਸਟਾਂ ਦਾ ਕੁਝ ਘਾਣ ਵੀ ਆ, ਉਹਦੇ ਲਈ ਸਾਨੂੰ ਐਜੂਕੇਟ ਕਰਨ ਦੇ ਲਈ, ਦਵਾਈਆਂ ਦੇ ਰੱਖ ਰਖਾਅ ਦੇ ਲਈ ਔਰ ਜਿਹੜੀ ਆਨਲਾਈਨ ਫਾਰਮੇਸੀ ਆ ਉਹ ਤੋਂ ਕਿਸ ਤਰ੍ਹਾਂ ਕੈਮਿਸਟਾਂ ਨੂੰ ਬਚਾਇਆ ਜਾਵੇ, ਕੈਮਿਸਟਾਂ ਦਾ ਜਿਹੜਾ ਘਾਣ ਹੋਣ ਤੋਂ ਬਚਾਇਆ ਜਾਵੇ, ਉਹਦੇ ਲਈ ਸਾਨੂੰ ਅੱਜ ਸਿੱਖਿਆ ਦੇਣ ਦੇ ਲਈ, ਗਾਈਡਲਾਈਨ ਦੇਣ ਦੇ ਲਈ ਸਾਡੀ ਪੰਜਾਬ ਦੀ ਟੀਮ ਆਈ ਆ। ਤਰਨਤਾਰਨ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੀ ਹੈ ਔਰ ਇਸ ਦੇ ਨਾਲ ਨਾਲ ਹੀ ਪੰਜਾਬ ਫਾਰਮੇਸੀ ਕੌਂਸਲ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ, ਉਹ 'ਚ ਕੈਮਿਸਟ ਐਸੋਸੀਏਸ਼ਨ ਪੰਜਾਬ ਨੇ, ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਮਾਨਯੋਗ ਸ਼੍ਰੀ ਸੁਸ਼ੀਲ ਬਾਂਸਲ ਜੀ ਨੂੰ ਸਾਡੇ ਚੇਅਰਮੈਨ ਸ਼੍ਰੀ ਸੁਰਿੰਦਰ ਸ਼ਰਮਾ ਜੀ, ਨੰਦਾ ਜੀ, ਗੁਰਜੀਤ ਸਿੰਘ ਠਾਕੁਰ ਜੀ, ਨਿੰਦਰਪਾਲ ਜੀ ਔਰ ਇਹਦੇ ਨਾਲ ਸੰਜੀਵ ਕੁਮਾਰ ਜੀ, ਇਹਨਾਂ ਦੀ ਜਿਹੜਾ ਟੀਮ ਦਾ ਬੈਂਚ ਹੈ ਉਹਨੂੰ ਸਪੋਰਟ ਕੀਤੀ ਆ। ਔਰ ਮੈਂ ਅੱਜ ਆਪਣੀ ਟੀਮ ਵੱਲੋਂ, ਪੂਰੇ ਤਰਨਤਾਰਨ ਜ਼ਿਲ੍ਹੇ ਵੱਲੋਂ, ਤਰਨਤਾਰਨ ਜ਼ਿਲ੍ਹੇ ਦੇ ਸਾਰੇ ਬਲਾਕਾਂ ਦੇ ਪ੍ਰਧਾਨ ਇੱਥੇ ਮੌਜੂਦ ਨੇ ਅੱਜ, ਪੱਟੀ ਤੋਂ, ਭਿੱਖੀਵਿੰਡ ਤੋਂ, ਖਾਲੜੇ ਤੋਂ, ਮੀਆਂਵਿੰਡ ਤੋਂ, ਚੋਹਲਾ ਸਾਹਿਬ ਤੋਂ, ਨੌਸ਼ਹਿਰੇ ਤੋਂ, ਇਸ ਤੋਂ ਬਾਅਦ ਫਤਿਹਾਬਾਦ ਤੋਂ ਸਾਰੇ ਇੱਥੇ ਪ੍ਰਧਾਨ ਸਾਹਿਬਾਨ ਸਾਰੇ ਬਲਾਕ ਦੇ ਮੌਜੂਦ ਨੇ। ਉਹਨਾਂ ਦੇ ਨਾਲ ਇਹਨਾਂ ਨੂੰ ਵਿਸ਼ਵਾਸ ਦਿਲਾਉਣਾ ਵਾ ਕਿ ਤਰਨਤਾਰਨ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਜਿੱਥੇ ਸਾਡੇ ਪ੍ਰਧਾਨ ਸੁਰਿੰਦਰ ਦੁੱਗਲ ਜੀ ਕਹਿਣਗੇ, ਉਹਨਾਂ ਦੇ ਬੈਂਚ ਦੇ ਨਾਲ ਜਿਨ੍ਹਾਂ ਨੂੰ ਵੀ ਪੰਜਾਬ ਕੈਮਿਸਟ ਐਸੋਸੀਏਸ਼ਨ ਸਪੋਰਟ ਕਰਦੀ ਆ, ਅਸੀਂ ਜਿੰਨੇ ਵੀ ਫਾਰਮਾਸਿਸਟ ਆ, ਜਿੰਨੇ ਵੀ ਕੈਮਿਸਟ ਆ, ਅਸੀਂ ਆਪਣੀਆਂ ਵੋਟਾਂ ਉਹਨਾਂ ਦੇ ਨਾਂ ਦੇ ਉੱਤੇ ਲਗਾਵਾਂਗੇ।
ਸਰ, ਵੇਖਣ ਨੂੰ ਮਿਲਦਾ ਜੇਕਰ ਕੋਈ ਨਸ਼ਾ ਵੇਚਦਾ ਵਾ ਤੇ ਕੀ ਉਹਦੀ ਸਪੋਰਟ 'ਚ ਜਾਓਗੇ ਜਾਂ ਉਹਨੂੰ ਕੀ ਕਰੋਗੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਹੈ ਵੀ ਜਿਹੜਾ ਵੀ ਨਸ਼ਾ ਵੇਚਦਾ ਵਾ, ਹੁਣ ਜਿਸ ਤਰ੍ਹਾਂ ਪ੍ਰੀਗਾਬਾਲਿਨ ਜਿਹੜੀ ਹੈ ਮੈਡੀਸਨ ਹੈ, ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਹੀ ਬੰਦ ਕਰ ਦਿੱਤੀ ਗਈ ਹੈ। ਕੋਈ ਵੀ ਕੈਮਿਸਟ ਜਿਹਦਾ ਚੰਗਾ ਕੰਮ ਚੱਲਦਾ, ਜਿਹੜਾ ਕੈਮਿਸਟ ਆ, ਉਹ ਇਸ ਤਰ੍ਹਾਂ ਦਾ ਗਲਤ ਕੰਮ ਨਹੀਂ ਕਰੇਗਾ। ਜਿਹੜਾ ਵੀ ਗਲਤ ਕੰਮ ਕਰਦਾ ਵਾ, ਸਰਕਾਰ ਦੀ ਹਦਾਇਤਾਂ ਤੋਂ ਬਾਵਜੂਦ ਵੀ ਕੋਈ ਗਲਤ ਦਵਾਈ ਨਸ਼ੇ ਦੇ ਤੌਰ ਤੇ ਵੇਚਣ ਵਾਲੀ ਵੇਚਦਾ ਵਾ, ਕੈਮਿਸਟ ਐਸੋਸੀਏਸ਼ਨ ਜ਼ਿਲ੍ਹਾ ਤਰਨਤਾਰਨ ਉਹਦਾ ਬਿਲਕੁਲ ਸਾਥ ਨਹੀਂ ਦਿੰਦੀ, ਉਹਦੀ ਨਿੰਦਿਆ ਕਰਦੀ ਆ ਔਰ ਪੰਜਾਬ ਕੈਮਿਸਟ ਐਸੋਸੀਏਸ਼ਨ ਵੀ ਉਹਦੀ ਨਿੰਦਿਆ ਕਰਦੀ ਆ। ਅਸੀਂ ਕਦੀ ਵੀ ਗਲਤ ਕੰਮ ਜਿਹੜਾ ਗੈਰ ਕਾਨੂੰਨੀ ਜਾਂ ਸਰਕਾਰ ਦੀਆਂ ਹਦਾਇਤਾਂ ਤੋਂ ਪਰੇ ਜਾਂਦਾ, ਅਸੀਂ ਉਹਦੇ ਨਾਲ ਕਦੀ ਵੀ ਨਹੀਂ ਸਾਥ ਦਿੰਦੇ।